ਇਸ ਵੇਲੇ ਦੀ ਵੱਡੀ ਖਬਰ ਅਮਰਸਰ ਤੋਂ ਸਾਹਮਣੇ ਆ ਰਹੀ ਹੈ ਅਮਰਸਰ ਦੇ ਰਾਤ ਹੋਇਆ ਇੱਕ ਵੱਡਾ ਧਮਾਕਾ ਅਮਰਸਰ ਦੇ ਇੱਕ ਮੰਦਿਰ ਦੇ ਵਿੱਚ ਇੱਕ ਗ੍ਰਨੇਡ ਹਮਲਾ ਕੀਤਾ ਗਿਆ ਹੈ ਮੋਟਰਸਾਈਕਲ ਸਵਾਰ ਦੋ ਨੌਜਵਾਨ ਮੰਦਿਰ ਤੇ ਗ੍ਰਨੇਡ ਹਮਲਾ ਕਰਦੇ ਹਨ ਹਮਲੇ ਦੀ ਸਾਰੀ ਘਟਨਾ ਸੀਸੀਟੀਵੀ ਵੀਡੀਓ ਵਿੱਚ ਸਾਹਮਣੇ ਆਈ ਹੈ ਸੀਸੀਟੀਵੀ ਵੀਡੀਓ ਸਾਫਟ ਦਿਖਾਈ ਦੇ ਰਿਹਾ ਹੈ ਕਿ ਦੋ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਹਨ ਤੇ ਜਿਸ ਦੇ ਹੱਥ ਵਿੱਚ ਝੰਡਾ ਹੈ ਉਹ ਕੁਝ ਸਕਿੰਟਾਂ ਦੇ ਲਈ ਮੰਦਿਰ ਦੇ ਬਾਹਰ ਖੜੇ ਹੁੰਦੇ ਹਨ ਤੇ ਮੰਦਿਰ ਵਾਲੇ ਕੁਝ ਸੁੱਟੇ ਹਨ ਜਿਵੇਂ ਇਹ ਉਥੋਂ ਭੱਜਦੇ ਹਨ ਤਾਂ ਮੰਦਿਰ ਵਿੱਚ ਇੱਕ ਵੱਡਾ ਤਮਾਕਾ ਹੋ ਜਾਂਦਾ ਹੈ ਠਾਕੁਰ ਦਵਾਰ ਮੰਦਿਰ ਅਮਰਸਰ ਦੇ ਖੰਡ ਵਾਲੇ ਇਲਾਕੇ ਦੇ ਵਿੱਚ ਜਿਸ ਉੱਤੇ ਇਹ ਹਮਲਾ ਹੋਇਆ ਹੈ ਜਾਣਕਾਰੀ ਮੁਤਾਬਕ ਇਹ ਹਮਲਾ ਰਾਤ ਕਰੀਬ 12:35 ਮਿੰਟ ਤੇ ਹੋਇਆ ਹੈ ਹਮਲੇ ਤੋਂ ਤੁਰੰਤ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਵਾਲਾ ਮਾਹੌਲ ਵੀ ਬਣ ਗਿਆ ਹੈ ਜਦੋਂ ਮੰਦਿਰ ਤੇ ਇਹ ਹਮਲਾ ਹੋਇਆ ਤਾਂ ਮੰਦਿਰ ਦੇ ਪੰਡਤ ਉਸ ਦਾ ਪਰਿਵਾਰ ਅੰਦਰ ਸੁੱਤੇ ਹੋਏ ਸਨ ਪਰ ਖੁਸ਼ਕਿਸਮਤੀ ਨਾਲ ਮੰਦਿਰ ਦੇ ਪੰਡਤ ਬਾਰ-ਬਾਰ ਬਚ ਗਏ ਪੁਲਿਸ ਨੇ ਸੀਸੀਟੀਵੀ ਵੀਡੀਓ ਦੇ ਆਧਾਰ ਤੇ ਮਾਮਲੇ ਜਾਂਚ ਸ਼ੁਰੂ ਕਰ ਦਿੱਤੀ ਪਤਾ ਲਗਾਇਆ ਜਾ ਸਕੇ ਕਿ ਹਮਲਾਵਰ ਕੌਣ ਹਨ ਅਤੇ ਇਹ ਕਿਸ ਦੇ ਇਸ਼ਾਰੇ ਤੇ ਕੀਤਾ ਗਿਆ ਹੈ ਸ਼੍ਰੀ ਰਾਦੇ ਕਲਾਸ ਤੋਂ ਉਸਦੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ ਰੈਡੀमेड ਸੂਟ ਅਤੇ ਬੱਚਿਆਂ ਦੇ ਰੈਡੀमेड ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਰਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇੜੇ ਅਮਰ ਕਲੀਨਿਕ ਡੜਵਾਂ ਰੋਡ ਢਾੜੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਉਹ ਜਿਹੜੇ ਪੁਜਾਰੀ ਜੀ ਨੇ ਖੰਡ ਵਾਲਾ ਥਾਕਰਦਵਾਰ ਮੰਦਿਰ ਦੇ ਇਹਨਾਂ ਨੇ ਛਾੜੇ ਥਾਣੇ ਜਾ ਕੇ ਇਤਲਾਹ ਦਿੱਤੀ ਸੀ ਕਿ ਸਾਡੇ ਕੋਈ ਆਵਾਜ਼ ਤੇ ਇਦਾਂ ਦਾ ਮਤਲਬ ਹਤਮਾਕਾ ਹੋਇਆ ਉਸ ਤੇ तकरीबन 2:00 ਵਜੇ ਸਾਡੇ ਕੋਲ ਇਨਸੀਡੈਂਟ ਦੀ ਰਿਪੋਰਟ ਆਈ ਉਸ ਤੋਂ ਬਾਅਦ ਮੈਂ ਤੇ ਸਾਰੇ ਬਾਕੀ ਪੁਲਿਸ ਆਫਸਰ ਸੀਨੇ ਅਸੀਂ ਮੌਕੇ ਤੇ ਆ ਗਏ ਸੀ ਔਰ ਇਹਦੇ ਚ ਜਿਹੜੀ ਗੱਲ ਸਾਹਮਣੇ ਆਈ ਹੈ ਜਾਨੀ ਮਾਲੀ ਨੁਕਸਾਨ ਇਹਨਾਂ ਨਹੀਂ ਹੋਇਆ ਪਰ ਜਾਨੀ ਤਾਂ ਬਿਲਕੁਲ ਨਹੀਂ ਹੋਇਆ ਮਾਲੀ ਦੇ ਵਿੱਚ ਸ਼ੀਸ਼ੇ ਟੁੱਟੇ ਆ ਤੇ ਕੁਝ ਜਿਹੜਾ ਪਰਛਤੀ ਸੀਗੀ ਉਹਨੂੰ ਡੈਮੇਜ ਹੋਇਆ ਸੀਗਾ ਔਰ ਸੀਸੀਟੀਵੀ ਜਦੋਂ ਅਸੀਂ ਦੇਖਿਆ ਤਾਂ ਉਹ ਦੋ ਬੰਦੇ ਸਾਨੂੰ ਫਿਕਰ ਹੋਏ ਆ ਜਿਹੜੇ ਮੌਕੇ ਤੇ ਆ ਕੇ ਤੇ ਕੋਈ ਚੀਜ਼ ਛੁੱਟਦੇ ਆ ਤੇ ਉੱਥੋਂ ਭੱਜ ਰਹੇ ਨੇ ਉਹਨਾਂ ਨੂੰ ਸਾਡੀਆਂ ਟੀਮਾਂ ਫੋਲੋ ਕਰ ਰਹੀਆਂ ਬੜੀ ਸਿੰਪਲ ਗੱਲ ਹੈ ਕਿ ਪਾਕਿਸਤਾਨ ਦੀ ਜਿਹੜੀ ਇਹ ਸਾਜ਼ਿਸ਼ ਹੈ ਟਾਈਮ ਟੂ ਟਾਈਮ ਚਾਰਟ ਕਰਦੇ ਰਹਿੰਦੇ ਆ ਔਰ ਤੁਸੀਂ ਜੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਵੇਂ ਪਹਿਲਾਂ ਵੀ ਜਿਹੜੇ ਕੋਈ ਇਨਸੀਡੈਂਟ ਹੋਏ ਨੇ ਸਾਰੇ ਆਪਾਂ ਟ੍ਰੇਸ ਕੀਤੇ ਆ ਔਰ ਇਹ ਵੀ ਬੜੇ ਜਲਦੀ ਟ੍ਰੇਸ ਹੋ ਜਾਏਗਾ ਸੋ ਮੈਂ ਤੁਹਾਡੇ ਰਾਹੀਂ ਸਾਰੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਅਸੀਂ ਸਾਰੇ ਦਿਨ ਰਾਤ ਉਹਨਾਂ ਦੀ ਸਿਕਿਉਰਿਟੀ ਨੂੰ ਪਹਿਰਾ ਦਿੱਤੇ ਆ ਅਸੀਂ ਔਰ ਜਦੋਂ ਇਹ ਇਨਸੀਡੈਂਟ ਦੀ ਰਿਪੋਰਟ ਹੋਈ ਸਾਰੇ ਪੁਲਿਸ ਮੌਕੇ ਤੇ ਆ ਗਈ ਫੋਰੈਂਸਿਕ ਟੀਮ ਜਿਹੜੀ ਹੈ ਉਹ ਵੀ ਮੌਕੇ ਤੇ ਅਸੀਂ ਬੁਲਾ ਲਈ ਸੀ ਉਹਨਾਂ ਨੇ ਵੀ ਸਾਰਾ ਆਪਣਾ ਸੈਂਪਲਿੰਗ ਕਰ ਲਈ ਹੈ ਸਾਰੀ ਟੋਟਲ ਡੈਬਰੀ ਦੀ ਔਰ ਉਹ ਵੀ ਕਾਰਵਾਈ ਜਿਹੜੀ ਚੱਲ ਰਹੀ ਹੈ ਤਾਂ ਕਿ ਸਾਨੂੰ ਪਤਾ ਲੱਗ ਜਾਏ ਕਿ ਕਿਸ ਤਰ੍ਹਾਂ ਦਾ ਮਟੀਰੀਅਲ ਯੂਜ਼ ਹੋਇਆ ਉਹਦੇ ਵਿੱਚ ਬਾਕੀ ਹੁਣ ਮੰਦਰ ਕਮੇਟੀ ਨਾਲ ਤੇ ਲੋਕੀ ਤਾਂ ਮੈਨੂੰ ਰਾਤ ਵੀ ਸਾਰੇ ਮਿਲਦੇ ਰੇ ਮੈਂ ਸਵੇਰੇ ਇਥੋਂ ਤੇ ਕਿਉਂਨ ਸਾਢੇ 5 ਪੌਣੇ 6 ਵਜੇ ਗਿਆ ਤੇ ਸਾਰਿਆਂ ਨਾਲ ਗੱਲਬਾਤ ਹੋ ਗਈ ਸੀਗੀ ਬਾਕੀ ਇਹਤੇ ਅਸੀਂ ਵਰਕ ਕਰਕੇ ਇਹਨੂੰ ਇਮੀਡੀਏਟਲੀ ਟਰੇਸ ਕਰਾਂਗੇ ਔਰ ਇਹਦਾ ਮੈਂ ਤੁਹਾਡੇ ਰਾਹੀਂ ਚੇਤਾਵਨੀ ਵੀ ਦੇਣਾ ਚਾਹੁੰਦਾ ਇਹੋ ਜਿਹੇ 엘ਮੈਂਟਸ ਨੂੰ ਵੀ ਇਹੋ ਜਿਹੀਆਂ ਗਲਤੀਆਂ ਜਦੋਂ ਕਰਦੇ ਨੇ ਉਹਨਾਂ ਨੂੰ ਸਖਤ ਇਹਦੇ ਜਿਹੜੇ ਰਿਜ਼ਲਟ ਹੈ ਉਹ ਭੁਗਤਣੇ ਪੈ। ਜਿਵੇਂ ਅਸੀਂ ਦੇਖ ਰਹੇ ਹਾਂ ਇਹ ਲਗਾਤਾਰ ਮੰਦਰਾਂ ਦੇ ਉੱਤੇ ਬੀਤੇ ਦਿਨ ਜੇਕਰ ਅਸੀਂ ਦੇਖੀਏ ਦਰਬਾਰ ਸਾਹਿਬ ਦੇ ਇੱਥੇ ਵੀ ਇੱਕ ਪਰਵਾਸੀ ਨੇ ਵੜ ਕੇ ਤਾਂ ਉੱਥੇ ਲੜਬਾਜੀ ਕੀਤੀ ਹੈ ਅੱਜ ਮੰਦਰ ਤੇ ਹੋਇਆ ਅਸੀਂ ਕਿਵੇਂ ਦੇਖ ਰਹੇ ਆ ਜਾਨਵੁੱਦ ਕੇ ਮਾਹੌਲ ਖਾਤਰ ਦੀ ਕੋਸ਼ਿਸ਼ ਕੀਤੀ। ਦੇਖੋ ਇਹ ਸਾਡੀ ਇੱਕ ਸੋਸ਼ਲ ਐਪ ਡਰਬਾਰ ਸਾਹਿਬ ਵਾਲਾ ਇਨਸੀਡੈਂਟ ਤਾਂ ਬਿਲਕੁਲ ਹੀ ਡਿਫਰੈਂਟ ਹੈ। ਤੁਸੀਂ ਦੇਖੀਏ ਵੀ ਉਹ ਯਮਨਾਨਗਰ ਦਾ ਰਹਿਣ ਵਾਲਾ ਬੰਦਾ ਉਹ ਘਰ ਉਹਦੀ ਕਾਫੀ ਡਿਸਪਿਊਟ ਸੀਗੇ। ਔਰ ਉਸ ਸਟੇਟ ਦੇ ਵਿੱਚ ਆ ਕੇ ਪ੍ਰੋਗਰਾਮ ਦਾ ਸਰਾ ਦੇ ਉੱਤੇ ਉਹ ਬੰਦਾ ਘੁੰਮ ਰਿਹਾ ਸੀ ਸੇਵਾਦਾਰ ਜੀ ਨੇ ਜਦੋਂ ਉਹਨੂੰ ਥੱਲੇ ਉਤਾਰਿਆ ਤਾਂ ਉਹਨੇ ਥੱਲੇ ਇਨਕਾਰ ਕਰਦਾ ਕਿੰਨੀ ਆਈਡੀ ਲਾ ਗਿਆ ਉਹ ਜਦੋਂ ਉਹਨੂੰ ਫੜਨ ਗਿਆ ਉਦੋਂ ਰੋਡ 'ਤੇ ਆਸੀ ਰੋਡ ਘਮਾਉਣ ਲੱਗ ਗਿਆ ਉਹਦੇ ਵੀ ਸੱਟ ਲੱਗੀ ਫਿਰ ਦੂਜੇ ਸੇਵਾਦਾਰ ਆ ਗਏ ਇਸ ਦਰਜ ਹੋ ਕੇ ਅਰੈਸਟ ਹੋ ਗਿਆ ਉਹਦਾ ਤਾਂ ਇਹਨਾਂ ਕੋਲ ਤੱਲਕ ਕਿੰਨੀ ਉਹਦੇ ਭਰਾ ਤੋਂ ਪੁੱਛਿਆ ਗਿਆ ਉਹ ਕਹਿੰਦਾ ਤਿੰਨ ਦਿਨ ਪਹਿਲਾਂ ਹੀ ਅਮਨਗਰ ਤੋਂ ਆਇਆ ਸੀ ਸੋ ਜਿਹੜੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਪਾਕਿਸਤਾਨ ਜਿਹੜੀ ਆਈਐਸਆਈ ਹੈ ਜਾਂ ਹੋਰ ਹੈ ਉਹ ਇਸ ਤਰ੍ਹਾਂ ਦੇ ਸਾਡੇ ਜਿਹੜੇ ਚਿੱਤੇ ਫੜਕਾ ਕੇ ਇਹੋ ਜੇ ਕੰਮ ਕਰਾਉਂਦੇ ਰਹਿੰਦੇ ਜੇ ਤੁਸੀਂ ਪਿਛਲੇ ਸਾਰੇ ਕੇਸ ਅੱਪਾ ਜਦੋਂ ਟਰੇਸ ਕੀਤੇ ਆ ਵੀ ਦੇਖੋ ਕਿ ਕਿਸ ਤਰ੍ਹਾਂ ਦੇ ਬੈਕਗਰਾਉਂਡ ਦੇ ਇਕਨੋਮਿਕ ਬੜੇ ਸੀਗੇ ਉਹ ਲੋਕਾਂ ਨੂੰ ਲੁਭਾ ਕੇ ਇਸ ਕੰਮ ਚ ਪਾਇਆ ਗਿਆ ਤੋਂ ਔਰ ਪੰਜਾਬ ਪੁਲਿਸ ਨੇ ਸਾਰੇ ਇਨਕਿਸਟਰੀ ਕੀਤੇ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵੀ ਸਾਰੇ ਕੇਸ ਸਾਡੇ ਟ੍ਰੇਸ ਹੈ ਔਰ ਇਹਨੂੰ ਵੀ ਅਸੀਂ ਬੜੀ ਜਲਦੀ ਟ੍ਰੇਸ ਕਰਾਂਗੇ ਰਾਤ ਦੇ ਹੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਔਰ ਸਾਨੂੰ ਬੜੇ ਵਾਈਟਲ ਕਲੂਜ਼ ਉੱਚ ਮਿਲੇ ਆ ਜਿਹੜੇ ਕਿ ਤੁਹਾਡੇ ਨਾਲ ਇਸ ਵੇਲੇ ਸ਼ੇਅਰ ਨਹੀਂ ਕਰ ਸਕਦੇ ਕੋਈ ਸੀਸੀਟੀਵੀ ਆਈ ਸਾਹਮਣੇ ਸਾਰੇ ਨੂੰ ਬਿਲਕੁਲ ਜੀ ਪੰਜਾਬ ਦੇ ਮਾਹੌਲ ਨੂੰ ਸਰ ਖਰਾਬ ਕਰਨ ਦੀ ਕਿਹੜੀ ਸ਼ਰਾਰਤ ਜਿਹੜੀ ਕੀਤੀ ਜਾ ਰਹੀ ਹੈ ਦੇਖੋ ਮੈਂ ਤਾਂ ਪਾਕਿਸਤਾਨ ਲਗਾਤਾਰ ਇਸ ਕੰਮ اپنی جان ਨੂੰ ਉਹਨਾਂ ਦੇ ਕਹਿ ਤੋ ਨਾ ਖੇਡੋ ਉੜ ਕੇ ਅਲਟੀਮੇਟਲੀ ਜੇਲਾ ਵਿੱਚ ਤੁਸੀਂ ਜਾਣੇ ਹੋ ਔਰ ਜਿਹੜੀ ਪੁਲਿਸ ਦਾ ਜਿਹੜਾ ਤੁਹਾਡੇ ਖਿਲਾਫ ਐਕਸ਼ਨ ਹੈ ਉਹ ਵੀ ਤੁਸੀਂ ਫੇਸ ਕਰਦੇ ਸਰ ਜਿਹੜੀ ਸੀਸੀਟੀਵੀ ਅਸੀਂ ਦੇਖ ਰਹੇ ਆ ਉਹਦੇ ਵਿੱਚ ਜਿਹੜਾ ਇੱਕ ਝੰਡਾ ਵੀ ਅੱਗੇ ਲਗਾਇਆ ਹੋਇਆ ਉਹ ਪਤਾ ਲੱਗੇ ਕਿਸ ਚੀਜ਼ ਦਾ ਝੰਡਾ ਹੈ ਕਿ ਉਹ ਸਾਰੀਆਂ ਗੱਲਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਭਾਈ ਸਾਹਿਬ ਤੁਹਾਡੇ ਸਾਹਮਣੇ ਜਲਦੀ ਰਿਵੀਲ ਕਰ ਦੇਵਾਂਗੇ ਪਹਿਲਾਂ ਵੀ ਤੁਹਾਨੂੰ ਸਾਰੀ ਆਪਾਂ ਟਾਈਮ ਟੂ ਟਾਈਮ ਦੱਸਦੇ ਰਹੇ ਹਾਂ ਪਰ ਇਸ ਸਟੇਜ ਦੇ ਉੱਤੇ ਜੇ ਆਪਾਂ ਗੱਲ ਕਰਾਂਗੇ ਉਹ ਹੈਂਪਰ ਹੋ ਜਾਂਦੀ ਹੈ ਇਨਵੈਸਟੀਗੇਸ਼ਨ ਬਾਕੀ ਵੀ ਆਰ ਇਨ ਟੋਟਲ ਕਮਾਂਡ ਆਫ ਦੀ ਸਿਚੁਏਸ਼ਨ ਪ੍ਰੋਬਲਮ ਨਹੀਂ ਇਸਨੇ ਸ਼ਰਾਰਤ ਕੀਤੀ ਆ ਤੁਹਾਨੂੰ ਆਪ ਲੱਭਣ ਦੇ ਵਿੱਚ ਸਮਰਾਥਾਂ ਔਰ ਲੱਭਾਂਗੇ ਹਾਰਾਂ ਠੀਕ ਹੈ